ਲੈ ਕੇ ਆਇਆ ਜੀ ਨਵੀਂ ਸਟੋਰੀ, ਬਹੁਤ ਵਧੀਆ ਸਟੋਰੀ ਹੈ ਜੀ, ਕਦੇ ਭੁੱਲ ਕਦੇ ਪਛਤਾਵਾ। ਦੁਨੀਆਦਾਰੀ ਦੀ ਇਹ ਕਹਾਣੀ ਇੱਕ ਆਮ ਕਹਾਣੀ ਹੈ, ਜਿਸ ਵਿੱਚ ਸਾਰੇ ਪਾਤਰ ਕਾਲਪਨਿਕ ਨੇ। ਕਿਸੇ ਦਾ ਨਾਮ ਇਸ ਨਾਵਲ ਵਿੱਚ ਮਿੱਥ ਕੇ ਨਹੀਂ ਰੱਖਿਆ ਗਿਆ। ਇਸ ਕਹਾਣੀ ਵਿੱਚ ਜੰਟੇ ਨਾਮ ਦੇ ਗਰੀਬ ਕਿਸਾਨ, ਜੋ ਕਿ ਚਾਰ ਧੀਆਂ ਦਾ ਪਿਓ ਆ, ਉਸ ਨਾਲ ਇਹ ਕਹਾਣੀ ਸੰਬੰਧਿਤ ਹੈ। ਦਿਨ ਦੀ ਸਵੇਰ ਨਾਲ ਚਿੜੀਆਂ ਦੀ ਚੀਕ ਚਿਹਾੜ ਹੋਣੀ ਸ਼ੁਰੂ ਹੋਈ ਤੇ ਲੋਕ ਆਪਣੇ ਘਰਾਂ ਵਿੱਚੋਂ ਆਪਣੇ ਖੇਤਾਂ ਨੂੰ ਜਾਣ ਲੱਗੇ ਤੇ ਰਸਤੇ ਵਿੱਚ ਸਰਦਾਰਾ, ਸੁਣਾ ਵੀ ਜੰਟਿਆ, ਕੀ ਹਾਲ ਏ ਤੇਰਾ? ਜੰਟਾ ਅੱਗੋਂ ਨਿਰਾਸ਼ ਜਿਹੇ ਚਿਹਰੇ ਨਾਲ ਜਵਾਬ ਦਿੰਦਾ ਹੋਇਆ, ਠੀਕ ਆ ਬਾਈ, ਜੋ ਰੱਬ ਦੀ ਰਜ਼ਾ ਸੀ ਉਸ ਵਿੱਚ ਹੀ ਰਾਜ਼ੀ ਹਾਂ। ਸਰਦਾਰਾ ਦਾਤਣ ਨੂੰ ਤੋੜਦਾ ਹੋਇਆ, ਬਾਈ ਕੀ ਰੱਬ ਦੀ ਰਜ਼ਾ ਏ, ਕਹਾਣੀ ਜਿਹੀ ਪਾ ਰਿਹਾਂ ਏ। ਜੰਟਾ ਕਹਿੰਦਾ, ਸਰਦਾਰਾ ਸਿਆਂ, ਰਾਤ ਆਪਣੇ ਘਰ ਫਿਰ ਕੁੜੀ ਰੱਬ ਨੇ ਕੁੜੀ ਦੇ ਦਿੱਤੀ ਏ, ਭਲਾ ਤੈਨੂੰ ਨਹੀਂ ਪਤਾ ਚੱਲਿਆ? ਸਰਦਾਰਾ ਹੈਰਾਨ ਹੁੰਦਾ ਹੋਇਆ, ਕੀ ਆਖਿਆ ਜੰਟਿਆ, ਫਿਰ ਕੁੜੀ ਹੋ ਗਈ? ਵਾਹ ਓ ਮਾਲਕਾ, ਤੇਰੇ ਰੰਗ ਵੀ ਅਜੀਬ ਨੇ। ਇਸ ਵਿਚਾਰੇ ਨੂੰ ਤਾਂ ਮੁੰਡਾ ਨਾ ਦੇ ਕੇ ਫਿਰ ਕੁੜੀ ਦੇ ਦਿੱਤੀ। ਇਹ ਤਾਂ ਮਾਲਕਾ ਤੇਰਾ ਧੱਕਾ ਜਿਹਾ ਜਾਪਦਾ। ਪਰ ਚੱਲ ਕੋਈ ਗੱਲ ਨਹੀਂ ਜੰਟਿਆ, ਦਿਲ ਹੌਲਾ ਨਾ ਕਰ, ਅਗਲੀ ਵਾਰ ਮਾਲਕ ਜ਼ਰੂਰ ਭਲੀ ਕਰੂ। ਜੰਟਾ ਕਹਿੰਦਾ, ਕੋਈ ਗੱਲ ਨਹੀਂ ਬਾਈ, ਦਿਲ ਕਾਹਦਾ ਹੌਲਾ ਕਰਨਾ, ਜਿੱਥੇ ਉਹ ਤਿੰਨ ਵਿਚਾਰੀਆਂ ਦਾਣਾ ਚੁਗ ਰਹੀਆਂ, ਉੱਥੇ ਆਹ ਚੌਥੀ ਵੀ ਚੁਗ ਲਊ। ਇਹ ਕਹਿੰਦਾ ਹੋਇਆ ਜੰਟਾ ਆਪਣੇ ਖੇਤਾਂ ਵੱਲ ਨੂੰ ਤੁਰ ਪਿਆ। ਖੇਤ ਵਿੱਚ ਕੰਮ ਕਰਦੇ ਜੰਟੇ ਦੇ ਦਿਮਾਗ ਵਿੱਚ ਇੱਕੋ ਗੱਲ ਘਰ ਕਰ ਰਹੀ ਸੀ ਕਿ ਉਹ ਆਪਣੀਆਂ ਛੇ ਕਨਾਲਾਂ ਵਿੱਚ ਆਪਣੇ ਪਰਿਵਾਰ ਨੂੰ ਕੀ ਖਵਾ ਸਕੂਗਾ ਤੇ ਕੀ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੇ ਵਿਆਹਾਂ 'ਤੇ ਕੀ ਖਰਚ ਕਰੂਗਾ। ਉਸੇ ਵਕਤ ਪਿੰਡ ਦੀ ਪੰਚਾਇਤ ਦਾ ਮੈਂਬਰ ਧੀਰਾ ਤੁਰਿਆ ਆਉਂਦਾ ਜੰਟੇ ਨੂੰ ਟੈਨਸ਼ਨ ਜਿਹੀ ਵਿੱਚ ਦੇਖਦਾ ਹੋਇਆ ਕਹਿਣ ਲੱਗਾ। ਧੀਰਾ ਮੈਂਬਰ ਕਹਿੰਦਾ, ਬਈ ਜੰਟਾ ਸਿਆਂ, ਕਿਸ ਗੱਲੋਂ ਮੂੰਹ ਤੋਂ ਰੰਗ ਉੱਡਿਆ ਤੇ ਸੋਚੀਂ ਪਿਆ ਏਂ, ਕਿਤੇ ਕੁੜੀ ਆਣ ਕਰਕੇ ਤਾਂ ਨਹੀਂ?
ਜੰਟਾ ਕਹਿੰਦਾ, ਕਾਹਦਾ ਰੰਗ ਉੱਡਿਆ ਏ ਬਾਈ? ਨਾਲੇ ਤੈਨੂੰ ਕਿਵੇਂ ਪਤਾ ਚੱਲਿਆ ਕਿ ਆਪਣੇ ਘਰ ਕੁੜੀ ਹੋਈ ਆ? ਧੀਰਾ ਮੈਂਬਰ ਕਹਿੰਦਾ, ਬਈ ਪਿੰਡ ਵਿੱਚ ਤਾਂ ਸਾਰੇ ਹੀ ਗੱਲ ਚੱਲ ਰਹੀ ਆ ਕਿ ਜਾਂਟੇ ਵਿਚਾਰੇ ਗਰੀਬੜੇ ਜਿਹੇ ਨੂੰ ਕੁੜੀ ਦੇ ਕੇ ਰੱਬ ਨੇ ਹੋਰ ਗਰੀਬ ਕਰ ਦਿੱਤਾ ਏ। ਜੰਟਾ ਕਹਿੰਦਾ, ਹੋਰ ਬਾਈ, ਪਰ ਕੋਈ ਹੱਲ ਵੀ ਨਹੀਂ, ਕੀ ਕਰੀਏ ਦੱਸ? ਧੀਰਾ ਮੈਂਬਰ ਕਹਿੰਦਾ, ਲੈ ਹੱਲ ਦੀ ਕੀ ਗੱਲ ਕਰਦਾਂ, ਹੱਲ ਤਾਂ ਬਣਾਇਆਂ ਬਣਦੇ ਨੇ। ਜੰਟਾ ਕਹਿੰਦਾ, ਉਹ ਕਿਵੇਂ ਬਾਈ, ਮੈਂ ਸਮਝਿਆ ਨਹੀਂ, ਕਹੀ ਨੂੰ ਉਸੇ ਥਾਂ ਤੇ ਰੱਖਦਾ ਹੋਇਆ। ਧੀਰਾ ਮੈਂਬਰ ਕਹਿੰਦਾ, ਇਹੀ ਕਿ ਇਸ ਕਿ ਤੂੰ ਇਸ ਮੁਸੀਬਤ ਵਿੱਚੋਂ ਕਿਵੇਂ ਬਚ ਸਕਦਾਂ। ਇਹ ਤਰਕੀਬ ਜੇ ਧੀਰੇ ਮੈਂਬਰ ਕੋਲ ਨਾ ਹੋਈ ਤਾਂ ਹੋਊ ਕਿਹਦੇ ਕੋਲ? ਆਪਣੀਆਂ ਮੁੱਛਾਂ ਤੇ ਹੱਥ ਫੇਰਦਾ ਹੋਇਆ ਕਹਿਣ ਲੱਗਾ। ਜੰਟਾ ਕਹਿੰਦਾ, ਅੱਛਾ ਬਾਈ, ਉਰਾਂ ਨੂੰ ਹੋ ਤੇ ਜਲਦੀ ਦੱਸ, ਕਿਹੜੀ ਤਰਕੀਬ ਆ ਤੇਰੇ ਕੋਲ? ਧੀਰਾ ਮੈਂਬਰ ਕਹਿੰਦਾ ਅੱਗੇ ਨੂੰ ਵਧਦਾ ਹੋਇਆ, ਬਾਈ ਜੰਟਿਆ, ਦੱਸ ਤਾਂ ਦਊਂ, ਪਰ ਇਸ ਗੱਲ ਦੀ ਭਿਣਕ ਤੇਥੋਂ ਬਿਨਾਂ ਕਿਸੇ ਨੂੰ ਨਾ ਹੋਏ, ਇੱਥੋਂ ਤੱਕ ਕਿ ਤੇਰੀ ਘਰਵਾਲੀ, ਤੇਰੀਆਂ ਬੱਚੀਆਂ ਤੇ ਤੇਰੇ ਪਰਿਵਾਰ ਤੱਕ ਵੀ ਨਹੀਂ। ਜੰਟਾ ਕਹਿੰਦਾ, ਇੱਥੇ ਬੈਠ ਕੇ ਤਰਕੀਬ ਦੱਸ ਬਾਈ, ਬਾਕੀ ਮੇਰੇ ਤੇ ਛੱਡ ਦੇ। ਧੀਰਾ ਮੈਂਬਰ ਕਹਿੰਦਾ, ਲੈ ਕਰ ਫਿਰ ਕੰਨ ਮੇਰੇ ਵੱਲ ਤੇ ਸੁਣ ਧੀਰੇ ਮੈਂਬਰ ਦੀ ਤਰਕੀਬ। ਜੰਟੇ ਦੇ ਕੰਨ ਕੋਲ ਮੂੰਹ ਕਰਦੇ ਨੇ ਕਿਹਾ। ਜੰਟਾ, ਹਾਂ ਹਾਂ ਬਾਈ, ਦੱਸ ਤੂੰ। ਧੀਰਾ ਮੈਂਬਰ ਕਹਿੰਦਾ, ਇਸ ਨਵ ਜੰਮੀ ਬੱਚੀ ਨੂੰ ਆਪਾਂ ਕਿਸੇ ਨੂੰ ਅਗਾਂਹ ਦੇ ਦਿੰਦੇ ਹਾਂ ਤੇ ਉਸ ਬਦਲੇ ਆਪਾਂ ਉਹਨਾਂ ਤੋਂ ਕੁਝ ਪੈਸੇ ਵੀ ਲੈ ਲਵਾਂਗੇ ਤੇ ਇਹਨਾਂ ਹੀ ਪੈਸਿਆਂ ਨਾਲ ਤੂੰ ਆਪਣੀਆਂ ਉਹਨਾਂ ਤਿੰਨਾਂ ਕੁੜੀਆਂ ਨੂੰ ਪੜ੍ਹਾ ਲਿਖਾ ਲਵੀਂ। ਕੀ ਖਿਆਲ ਆ ਜੰਟਾ? ਪਰ ਬਾਈ, ਧੰਨ ਕੌਰ ਨੇ ਨਹੀਂ ਮੰਨਣਾ, ਉਹਨੇ ਇਸ ਗੱਲ ਨੂੰ ਨਹੀਂ ਸੁਣਨਾ। ਧੀਰਾ ਮੈਂਬਰ ਕਹਿੰਦਾ, ਓਏ ਭੋਲਿਆ ਪੰਛੀਆ, ਤੈਨੂੰ ਕਿਹਾ ਤਾਂ ਹੈ ਕਿ ਕਿਸੇ ਨੂੰ ਨਹੀਂ ਦੱਸਣਾ, ਧੰਨ ਕੌਰ ਨੂੰ ਵੀ ਨਹੀਂ ਸੁਣਿਆ।
ਨਹੀਂ ਦੱਸਣਾ। ਜੰਟਾ ਕਹਿੰਦਾ, ਪਰ ਧੰਨ ਕੌਰ ਤੋਂ ਪੁੱਛੇ ਬਿਨਾਂ ਕਿੱਦਾਂ, ਕਿਵੇਂ? ਮੈਂ ਸਮਝਿਆ ਨਹੀਂ ਬਾਈ। ਧੀਰਾ ਮੈਂਬਰ ਕਹਿੰਦਾ, ਉਹ ਸਭ ਮੇਰੇ ਤੇ ਛੱਡ, ਬਸ ਤੂੰ ਆਪਣਾ ਦੱਸ, ਤਿਆਰ ਆਂ? ਜੰਟਾ, ਬਾਈ ਦੇਖ ਲੈ ਤੂੰ, ਜੇ ਧੰਨ ਕੌਰ ਨੂੰ ਪਤਾ ਚੱਲ ਗਿਆ ਤਾਂ? ਧੀਰਾ ਮੈਂਬਰ, ਤੂੰ ਉਸ ਬੱਚੀ ਨੂੰ ਅੱਜ ਰਾਤ ਦੇ ਹਨੇਰੇ ਵਿੱਚ ਚੁੱਕ ਮੈਨੂੰ ਫੜਾਉਣਾ ਏ ਬਸ, ਤੇ ਮੈਂ ਆਪੇ ਹੀ ਇਸ ਮੁਸ਼ਕਲ ਦਾ ਹੱਲ ਕੱਢ ਇਸ ਨੂੰ ਰਾਤੋਂ ਰਾਤ ਪਿੰਡ ਤੋਂ ਬਾਹਰ ਸ਼ਹਿਰ ਲੈ ਜਾਵਾਂਗਾ। ਜੰਟਾ, ਬਾਈ ਇਹ ਕੰਮ ਕਰਨਾ ਬਹੁਤ ਔਖਾ ਲੱਗਦਾ, ਕੋਈ ਹੋਰ ਹੱਲ ਨਹੀਂ ਕੱਢ ਸਕਦਾ ਤੂੰ? ਮੈਨੂੰ ਤਾਂ ਧੰਨ ਕੌਰ ਦੀ ਪਰਵਾਹ ਏ, ਕਿਤੇ ਉਹ ਨਾ। ਧੀਰਾ ਮੈਂਬਰ, ਉਹ ਕੀ ਹੈਂ, ਉਹ ਕੀ? ਮੇਰੇ ਕੋਲ ਤਾਂ ਇਹੀ ਹੱਲ ਆ, ਬਾਕੀ ਤੇਰੀ ਮਰਜ਼ੀ। ਤੁਰਨ ਲੱਗਾ ਆਖਦਾ। ਜੰਟਾ, ਚੰਗਾ ਬਾਈ, ਫਿਰ ਮੈਂ ਅੱਜ ਰਾਤ ਨੂੰ ਉਸ ਬੱਚੀ ਨੂੰ ਚੁੱਕਣ ਦੀ ਕੋਸ਼ਿਸ਼ ਕਰਦਾ ਹਾਂ। ਧੀਰਾ ਮੈਂਬਰ, ਆਹ ਹੋਈ ਨਾ ਗੱਲ, ਸਿੱਟ ਹੱਥ ਇੱਧਰ। ਹੱਥ ਨੂੰ ਅੱਗੇ ਵਧਾ ਹੱਸਦੇ ਹੋਏ ਕਹਿੰਦਾ। ਜੰਟਾ, ਬਾਈ ਮੈਂ ਫਿਰ ਕਰਦਾ ਹਾਂ ਹਿੰਮਤ, ਪਰ ਤੂੰ ਟਾਈਮ ਤੇ ਆ ਜਾਵੀਂ। ਨਾਲੇ ਬਾਈ ਦੇਖੀਂ ਬੱਚੀ ਨੂੰ ਕਿਸੇ ਗਲਤ ਹੱਥ ਵਿੱਚ ਨਾ ਦੇ ਦੇਵੀਂ, ਆਖਿਰ ਇਹ ਮੇਰਾ ਖੂਨ ਆ। ਧੀਰਾ ਮੈਂਬਰ, ਤੂੰ ਚਿੰਤਾ ਨਾ ਕਰ। ਤਾਂ ਚੰਗਾ ਮੈਂ ਹੁਣ ਚੱਲਦਾ ਹਾਂ ਤੇ ਰਾਤ ਨੂੰ ਆਵਾਂਗਾ, ਤੂੰ ਜਾਗਦਾ ਰਹੀਂ। ਤੁਰਦਾ ਹੋਇਆ ਕਹਿੰਦਾ ਹੈ। ਜੰਟਾ, ਪਰ ਕਿੰਨੇ ਕੁ ਵਜੇ ਰਾਤ ਦੇ, ਮੈਨੂੰ ਇਹ ਦੱਸ ਜਾ। ਧੀਰਾ ਮੈਂਬਰ, ਇੱਕ ਤੋਂ ਦੋ ਦੇ ਵਿਚਕਾਰ ਆਵਾਂਗਾ, ਉਸ ਵਕਤ ਨੀਂਦ ਵੀ ਗਹਿਰੀ ਹੁੰਦੀ ਆ, ਸਮਝ ਲੱਗੀ? ਜੰਟਾ, ਠੀਕ ਆ ਬਾਈ, ਆ ਜਾਵੀਂ ਫਿਰ। ਇਹ ਕਹਿੰਦੇ ਹੋਏ ਜੰਟਾ ਵੀ ਆਪਣੀ ਕਹੀ ਚੁੱਕ ਫਿਰ ਕੰਮ ਕਰਨ ਲੱਗ ਜਾਂਦਾ ਹੈ ਤੇ ਥੋੜ੍ਹੇ ਸਮੇਂ ਬਾਅਦ ਪਰਨੇ ਨੂੰ ਝਾੜਦਾ ਉਤਰੇ ਜਿਹੇ ਮੂੰਹ ਨੂੰ ਲੈ ਕੇ ਘਰੇ ਆ ਜਾਂਦਾ ਹੈ। ਤੇ ਫਿਰ ਛੋਟੀ ਕੁੜੀ ਨੂਰ ਬਾਪੂ ਆ ਗਿਆ, ਬਾਪੂ ਆ ਗਿਆ ਆਪਣੀ ਗੁੱਡੀ ਨੂੰ ਚੁੱਕ ਜੰਟੇ ਵੱਲ ਦੌੜਦੀ ਹੋਈ ਆਉਂਦੀ ਹੈ ਤੇ ਕਹਿੰਦੀ ਹੈ, ਬਾਪੂ ਅੱਜ ਮੈਂ ਕਾਕੇ ਨਾਲ ਬਹੁਤ ਖੇਡੀ, ਉਹ ਮੇਰੀ ਗੁੱਡੀ ਨੂੰ ਦੇਖਦਾ ਸੀ, ਉਹਨੂੰ ਵੀ ਗੁੱਡੀ ਲਿਆ ਦੇਵੀਂ, ਚੰਗਾ। ਜੰਟਾ ਭਰੀਆਂ ਹੋਈਆਂ ਅੱਖਾਂ ਨਾਲ ਨੂਰ ਨੂੰ ਭੱਜੀ ਆਉਂਦੀ ਨੂੰ ਦੇਖ ਚੁੱਕਦਾ।
ਹੋਇਆ ਕਹਿੰਦਾ ਹੈ, ਕੋਈ ਨਹੀਂ ਪੁੱਤ, ਜੇ ਇਹਦੇ ਕਰਮਾਂ ਵਿੱਚ ਗੁੱਡੀ ਹੋਊ ਤਾਂ ਇਹਨੂੰ ਵੀ ਜ਼ਰੂਰ ਮਿਲ ਜਾਊ। ਜੰਟੇ ਦੀ ਤਾਈ ਮੰਜੇ ਨੂੰ ਡਾਹੁੰਦੀ ਹੋਈ, ਲੈ ਕਿਸਮਤ ਕਰਮਾਂ ਨੂੰ ਕੀ ਟਰੱਕ ਖਰੀਦ ਕੇ ਲਿਆਉਣਾ, ਇੱਕ ਗੁੱਡੀ ਹੀ ਮੰਗੀ ਆ ਜਵਾਕੜੀ ਨੇ। ਜੰਟਿਆ, ਤੂੰ ਵੀ ਨਾ ਪਤਾ ਨਹੀਂ ਕੀ ਕੀ ਬੋਲਦਾ ਰਹਿਨਾਂ। ਜੰਟਾ, ਤਾਈ, ਉਸ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਕੋਈ ਚੀਜ਼ ਕੋਈ ਕਿਸੇ ਨੂੰ ਨਹੀਂ ਦੇ ਸਕਦਾ। ਨਾਲੇ ਆਪਾਂ ਕੌਣ ਆਂ ਦੇਣ ਵਾਲੇ, ਦੇਣ ਵਾਲਾ ਤਾਂ ਉਹ ਪਰਮਾਤਮਾ ਹੀ ਏ। ਧੰਨ ਕੌਰ ਅੰਦਰ ਬੱਚੀ ਕੋਲ ਪਈ, ਚੱਲ ਛੱਡ ਤਾਈ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਿਆ, ਤੂੰ ਨਾ ਬੋਲ। ਤਾਈ, ਠੀਕ ਆ ਭਾਈ, ਹੁਣ ਤਾਂ ਬੱਚਿਆਂ ਦੇ ਖੇਡਣੇ ਵੀ ਪਰਮਾਤਮਾ ਲਿਆ ਕੇ ਦਿਆ ਕਰੂਗਾ। ਨਾਲੇ ਭਾਈ ਵੱਡੀ ਕੁੜੀ ਗੇਲੋ ਨੂੰ ਸਕੂਲੋਂ ਨਿੱਤ ਝਿੜਕਾਂ ਪੈਂਦੀਆਂ ਨੇ ਫੀਸ ਲਈ, ਪੂਰੇ ਅੱਠ ਦਿਨ ਉੱਪਰ ਦੀ ਲੰਘ ਗਏ ਨੇ। ਮਾਸਟਰਾਂ ਨੇ ਕਿਹਾ ਜੇ ਫੀਸ ਨਾ ਦਿੱਤੀ ਤਾਂ ਉਹ ਗੇਲੋ ਦਾ ਨਾਮ ਕੱਟ ਦੇਣਗੇ ਸਕੂਲੋਂ। ਜੰਟਾ, ਪਰ ਉਸ ਦਿਨ ਦਿੱਤੀ ਤਾਂ ਸੀ, ਮੈਨੂੰ ਯਾਦ ਏ ਪੂਰੇ ਰੁਪਏ ਦਿੱਤੇ ਸੀ ਉਹਨੂੰ। ਤਾਈ, ਪਰ ਉਹ ਤਾਂ ਛੋਟੀ ਨੂੰ ਦਿੱਤੇ ਸੀ, ਸਿਮਰੋ ਨੂੰ, ਵੱਡੀ ਨੂੰ ਕਦੋਂ ਦਿੱਤੀ ਆ? ਉਹ ਤਾਂ ਵਿਚਾਰੀ ਨਿੱਤ ਮਾਰ ਖਾਂਦੀ ਆ। ਜੰਟਾ, ਚੱਲ ਕੋਈ ਨਹੀਂ, ਮੈਂ ਗੇਲੋ ਨੂੰ ਵੀ ਸਵੇਰੇ ਫੀਸ ਦੇ ਦੇਵਾਂਗਾ। ਭਲਾ ਕਿੰਨੀ ਆ ਫੀਸ ਉਹਦੀ? ਤਾਈ, ਪਤਾ ਨਹੀਂ ਭਾਈ, ਖੌਰੇ ਪੰਜਾਹ ਰੁਪਏ ਮੰਗਦੀ ਸੀ, ਬਾਕੀ ਆਈ ਨੂੰ ਆਪ ਹੀ ਪੁੱਛ ਲਵੀਂ। ਜੰਟਾ, ਚੱਲ ਉਹਨੂੰ ਹੀ ਪੁੱਛਾਂਗਾ। ਨਾਲੇ ਨੂਰ ਦਾ ਵੀ ਦਾਖਲਾ ਕਰਾਉਣਾ, ਉਹ ਵੀ ਚੌਥੇ ਸਾਲ ਵਿੱਚ ਹੋ ਗਈ, ਵੇਲੇ ਨਾਲ ਇਹਨੂੰ ਵੀ ਸਕੂਲ ਪਾ ਦਈਏ। ਧੰਨ ਕੌਰ ਆਪਣੀ ਨਵ ਜੰਮੀ ਬੱਚੀ ਦਾ ਮੂੰਹ ਚੁੰਮਦੇ ਹੋਏ ਕਹਿੰਦੀ ਆ, ਮੈਂ ਕਿਹਾ ਜੀ ਹੁਣ ਤਾਂ ਆਪਣੀ ਇਸ ਚੌਥੀ ਬੱਚੀ ਨੂੰ ਵੀ ਸਕੂਲ ਲਾਉਣ ਬਾਰੇ ਸੋਚਣਾ ਪੈਣਾ। ਮੈਂ ਤਾਂ ਕਹਿੰਦੀ ਹਾਂ ਇਹਨੂੰ ਅੰਗਰੇਜ਼ੀ ਸਕੂਲ ਵਿੱਚ ਪਾਵਾਂਗੇ। ਚੰਗਾ ਜੀ। ਇੰਨੇ ਨੂੰ ਸਕੂਲੋਂ ਛੁੱਟੀ ਮਿਲਣ ਤੇ ਗੇਲੋ ਤੇ ਸਿਮਰੋ ਵੀ ਘਰ ਆ ਜਾਂਦੀਆਂ ਨੇ ਤੇ ਭੱਜੀਆਂ ਆਉਂਦੀਆਂ ਬਸਤੇ ਰੱਖਦੀਆਂ ਹੋਈਆਂ ਕਹਿੰਦੀਆਂ ਨੇ, ਗੇਲੋ ਆਜਾ ਜਲਦੀ ਜਲਦੀ ਆਪਾਂ ਕਾਕਾ ਚੱਕੀਏ। ਸਿਮਰੋ, ਪਹਿਲਾਂ ਕਾਕੇ ਨੂੰ ਮੈਂ ਚੱਕਾਂਗੀ। ਗੇਲੋ, ਕਿਉਂ? ਪਹਿਲਾਂ ਮੈਂ ਚੱਕੂੰਗਾ, ਤੂੰ ਛੋਟੀ ਆਂ ਇਸ ਲਈ ਪਹਿਲਾਂ ਮੈਂ ਚੁੱਕਾਂਗੀ। ਤਾਈ, ਦੇਖਿਓ ਕੁੜੀਓ, ਐਵੇਂ ਜਾ ਜਾਂਦੀ ਨਾ ਕਰ ਦੇਣਾ ਕੁੜੀ ਨੂੰ ਹੇਠਾਂ ਸੁੱਟ ਕੇ, ਵਾਰੀ-ਵਾਰੀ ਚੁੱਕ ਲਵੋ। ਨਾਲੇ ਇਹਨੇ ਕਿਤੇ ਨਹੀਂ ਜਾਣਾ, ਤੁਹਾਡੇ ਕੋਲ ਹੀ ਆ, ਚੁੱਕੀ ਜਾਇਓ ਜਿੰਨਾ ਚੁੱਕਣਾ ਤੁਸੀਂ।
ਸਿਮਰੋ, ਐਵੇਂ ਕਿਤੇ ਐਵੇਂ ਕਿਵੇਂ ਸੁੱਟ ਦੇਵਾਂਗੀਆਂ ਤਾਈ, ਹੈਂ ਦੱਸ? ਗੇਲੋ ਕਹਿੰਦੀ, ਤਾਈ ਵੀ ਸਾਨੂੰ ਆਪਣੇ ਵਾਂਗ ਬੁੱਢੀਆਂ ਹੀ ਸਮਝਦੀ ਆ, ਹੱਸਦੀ ਹੋਈ ਕਹਿੰਦੀ ਆ। ਤਾਈ ਕਹਿੰਦੀ, ਹਾਂ ਭਾਈ, ਮੈਂ ਤਾਂ ਬੁੱਢੀ ਹੋ ਗਈ ਆਂ ਤੇ ਤੁਸੀਂ ਜਵਾਨ ਹੋ, ਪਰ ਜਵਾਨੀ ਹੀ ਵਾਰ-ਵਾਰ ਸੁੱਟਦੀ ਆ, ਬੁੱਢੇ ਡੇਰੇ ਤਾਂ ਆਪਣੇ ਆਪ ਨੂੰ ਸੰਭਾਲ ਹੀ ਲੈਂਦੇ ਨੇ। ਬੱਠਲ ਵਿੱਚ ਕੂੜਾ ਪਾ ਚੁੱਕਦੀ ਹੋਈ ਕਹਿੰਦੀ ਆ। ਧੰਨ ਕੌਰ ਕਹਿੰਦੀ, ਤਾਈ ਪਹਿਲਾਂ ਬੱਚੀਆਂ ਨੂੰ ਕੁਝ ਖਾਣ ਪੀਣ ਤਾਂ ਲੈਣ ਦੇ, ਬਸ ਐਵੇਂ ਹੀ ਲੱਗ ਪਈਆਂ ਬੋਲਣ। ਗੇਲੋ ਕਹਿੰਦੀ, ਨਹੀਂ ਬੀਬੀ, ਅਸੀਂ ਤਾਂ ਪਹਿਲਾਂ ਕਾਕੇ ਨੂੰ ਚੁੱਕਣਾ ਏ। ਸਿਮਰੋ ਕਹਿੰਦੀ, ਹਾਂ ਬੀਬੀ, ਅਸੀਂ ਤਾਂ ਪਹਿਲਾਂ ਕਾਕੇ ਨਾਲ ਖੇਡਣਾ ਏ, ਨਾਲੇ ਕੱਲ੍ਹ ਨੂੰ ਐਤਵਾਰ ਆ, ਅਸੀਂ ਤਾਂ ਸਾਰਾ ਦਿਨ ਕਾਕੇ ਨਾਲ ਹੀ ਖੇਡਾਂਗੀਆਂ। ਨੂਰ ਕਹਿੰਦੀ, ਫਿਰ ਤਾਂ ਅਸੀਂ ਚਾਰੇ ਭੈਣਾਂ ਕੱਲ੍ਹ ਨੂੰ ਰੱਜ ਕੇ ਖੇਡਾਂਗੀਆਂ, ਹਨਾ ਬਾਪੂ? ਜੰਟਾ ਕਹਿੰਦਾ, ਹਾਂ ਹਾਂ ਪੁੱਤ, ਤੁਸੀਂ ਸਾਰੀਆਂ ਹੀ ਖੇਡਣਾ। ਤੇ ਮਨ ਵਿੱਚ ਸੋਚਦਾ ਏ ਕਿ ਇਹਨਾਂ ਵਿਚਾਰੀਆਂ ਨੂੰ ਕੀ ਪਤਾ ਕਿ ਕੱਲ੍ਹ ਦਾ ਸੂਰਜ ਇਹਨਾਂ ਕੋਲੋਂ ਇਸ ਬੱਚੀ ਨੂੰ ਕਿਤੇ ਦੂਰ ਲੈ ਜਾਵੇਗਾ। ਓ ਰੱਬਾ, ਕੀ ਕਰਵਾਉਣ ਲੱਗਾ ਏਂ ਤੂੰ ਮੇਰੇ ਕੋਲੋਂ। ਹੌਲੀ-ਹੌਲੀ ਦਿਨ ਢਲਣ ਲੱਗਾ ਤੇ ਰਾਤ ਨੇੜੇ ਆਉਣ ਲੱਗੀ ਤੇ ਜੰਟੇ ਦੇ ਚਿਹਰੇ ਤੇ ਉਦਾਸੀ ਝਲਕਣ ਲੱਗੀ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਤਾਈ ਕਹਿੰਦੀ, ਭਾਈ ਜੰਟਿਆ, ਤੇਰੀ ਥਾਲੀ ਵਿੱਚ ਤਾਂ ਰੋਟੀ ਉਸੇ ਤਰ੍ਹਾਂ ਪਈ ਆ, ਕੀ ਗੱਲ ਪੁੱਤ, ਕੋਈ ਗੱਲ ਤਾਂ ਨਹੀਂ, ਕਿਸ ਗੱਲ ਦੀ ਚਿੰਤਾ ਕਰ ਰਿਹਾ ਪੁੱਤ? ਜੰਟਾ ਕਹਿੰਦਾ ਗੱਲ ਨੂੰ ਟਾਲਦਾ ਹੋਇਆ, ਨਹੀਂ ਨਹੀਂ ਤਾਈ, ਚਿੰਤਾ ਕਾਹਦੀ ਭਲਾ ਆਪਾਂ ਨੂੰ, ਬਸ ਵੈਸੇ ਹੀ ਮਨ ਭਰਿਆ ਭਰਿਆ ਜਿਹਾ ਲੱਗ ਰਿਹਾ, ਭੁੱਖ ਹੀ ਨਹੀਂ ਹੈਗੀ ਬਸ। ਥਾਲੀ ਨੂੰ ਫੜ ਚੌਂਕੇ ਵਿੱਚ ਰੱਖਦਾ ਹੋਇਆ ਆਖਦਾ ਹੈ, ਭਾਈ ਚੱਲ ਕੋਈ ਨਹੀਂ ਪੁੱਤ, ਜਦੋਂ ਭੁੱਖ ਲੱਗੀ ਉਦੋਂ ਖਾ ਲਈਂ, ਮੈਨੂੰ ਆਵਾਜ਼ ਮਾਰ ਦੇਵੀਂ ਰੋਟੀ ਨੂੰ। ਜੰਟਾ ਕਹਿੰਦਾ, ਚੰਗਾ ਤਾਈ, ਜੇ ਭੁੱਖ ਲੱਗੀ ਤਾਂ ਹਾਕ ਮਾਰ ਦੇਵਾਂਗਾ ਤੈਨੂੰ। ਧੰਨ ਕੌਰ ਕਹਿੰਦੀ ਬੱਚੀ ਨੂੰ ਆਪਣੇ ਨਾਲ ਠੀਕ ਕਰਕੇ ਪਾਉਂਦੀ ਹੋਈ, ਦੇਖਿਓ ਜੀ, ਆਪਣੀ ਧੀ ਦੇ ਬਾਂਹ ਤੇ ਇਹ ਲਸਣ ਦਾ ਨਿਸ਼ਾਨ ਆ। ਮੈਂ ਸੁਣਿਆ ਇਹ ਬਹੁਤ ਕਰਮਾਂ ਵਾਲਾ ਹੁੰਦਾ ਹੈ। ਮੇਰੀ ਧੀ ਤਾਂ ਕਰਮਾਂ ਵਾਲੀ ਆ, ਕੀ ਪਤਾ ਇਹਦੇ ਆਉਣ ਨਾਲ ਆਪਣੇ ਕਰਮ ਵੀ ਬਦਲ ਜਾਣ।
ਜੰਟਾ ਕਹਿੰਦਾ, ਇਹ ਤਾਂ ਐਵੇਂ ਵਹਿਮ ਹੁੰਦੇ ਨੇ, ਇਹਨਾਂ ਨਿਸ਼ਾਨਾਂ ਨਾਲ ਜੇ ਕਰਮ ਬਦਲਦੇ ਹੋਣ ਤਾਂ ਸਾਰੇ ਹੀ ਖੁਣਵਾ ਲੈਣ ਇਹ ਕਾਲੇ ਨਿਸ਼ਾਨ। ਧੰਨ ਕੌਰ ਕਹਿੰਦੀ, ਤੁਸੀਂ ਤਾਂ ਪਤਾ ਨਹੀਂ ਕਿੱਥੋਂ ਗੱਲ ਕਰਦੇ ਹੋ, ਕਿਸੇ ਗੱਲ ਦਾ ਸਹੀ ਜਵਾਬ ਨਹੀਂ ਦੇਣਾ ਹੁੰਦਾ ਤੁਸੀਂ। ਤਾਈ ਕਹਿੰਦੀ, ਭਾਈ ਕੁੜੀਏ, ਤੂੰ ਵੀ ਰਹਿਣ ਦਿਆ ਕਰ ਇਹ ਗੱਲਾਂ ਕਰਨ ਨੂੰ, ਕਰਮਾਂ ਨੇ ਜਦੋਂ ਬਦਲਣਾ ਹੋਇਆ ਆਪੇ ਬਦਲ ਜਾਣਗੇ, ਨਾਲੇ ਹੁਣ ਕਿਹੜਾ ਆਪਾਂ ਭੁੱਖੇ ਸੌਂਦੇ ਆਂ। ਭਾਂਡਿਆਂ ਨੂੰ ਸੰਭਾਲਦੀ ਹੋਈ ਆਖਦੀ ਹੈ। ਤੇ ਫਿਰ ਸਾਰੇ ਆਪਣੇ ਆਪਣੇ ਮੰਜਿਆਂ ਤੇ ਪੈ ਗਏ ਤੇ ਤਾਈ ਆਪਣੇ ਕਮਰੇ ਵਿੱਚ ਚਲੀ ਗਈ। ਜੰਟਾ ਵੀ ਆਪਣੇ ਮੰਜੇ ਤੇ ਪੈ ਗਿਆ ਤੇ ਸਾਰਿਆਂ ਦੇ ਸੌਣ ਦੀ ਉਡੀਕ ਕਰਨ ਲੱਗਾ। ਤੇ ਥੋੜ੍ਹੇ ਚਿਰ ਬਾਅਦ ਸਾਰੇ ਸੌਂ ਗਏ ਤੇ ਜੰਟਾ ਉੱਠ ਕੇ ਸਭ ਨੂੰ ਦੇਖਦਾ ਹੈ ਤੇ ਫਿਰ ਪੈ ਜਾਂਦਾ ਹੈ। ਰਾਤ ਬੀਤਣ ਲੱਗੀ ਤੇ ਜੰਟੇ ਦੀ ਸੋਚ ਉਸ ਨੂੰ ਵਿੰਨ੍ਹਣ ਲੱਗੀ। ਐਨੇ ਨੂੰ ਗਲੀ ਵਿੱਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆਉਣ ਲੱਗੀ। ਜੰਟੇ ਨੇ ਕੁੱਤਿਆਂ ਦੀ ਆਵਾਜ਼ ਸੁਣ ਕੰਨ ਚੁੱਕ ਲਏ ਤੇ ਉੱਠ ਕੇ ਟਾਈਮ ਦੇਖਣ ਲੱਗਾ। ਦੇਖਿਆ ਕਿ ਇੱਕ ਵੱਜ ਚੁੱਕਾ ਹੈ। ਅਜੇ ਮੈਂਬਰ ਬਾਰੇ ਮਨ ਵਿੱਚ ਕਹਿਣ ਹੀ ਲੱਗਾ ਸੀ ਕਿ ਬੂਹੇ ਖੜਕਣ ਦੀ ਆਵਾਜ਼ ਆਉਣ ਲੱਗੀ, ਜਿਸ ਨੂੰ ਸੁਣ ਜੰਟੇ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਾ ਤੇ ਜੰਟਾ ਉੱਠ ਕੇ ਦੱਬੇ ਪੈਰੀਂ ਬੂਹਾ ਖੋਲ੍ਹਣ ਜਾ ਚਲਾ ਗਿਆ ਤੇ ਬੂਹੇ ਨੂੰ ਖੋਲ੍ਹ ਬਾਹਰ ਵੱਲ ਦੇਖਦਾ ਹੈ ਤਾਂ ਮੈਂਬਰ ਲੋਈ ਨੂੰ ਲਪੇਟੀ ਕੌਲੇ ਨਾਲ ਲੱਗ ਖੜ੍ਹਾ ਦੇਖਦਾ ਹੈ। ਤੇ ਫਿਰ ਧੀਰਾ ਮੈਂਬਰ ਕਹਿੰਦਾ, ਹਾਂ ਬਈ ਤਿਆਰ ਆਂ ਜੰਟਿਆ, ਮੈਂ ਤਾਂ ਦੇਖ ਲੈ ਟਾਈਮ ਤੇ ਆ ਗਿਆ ਹਾਂ। ਜੰਟਾ ਕਹਿੰਦਾ, ਹਾਂ ਬਾਈ ਤਿਆਰ ਹੀ ਹਾਂ, ਤੂੰ ਬਸ ਦੋ ਮਿੰਟ ਖੜ੍ਹ, ਮੈਂ ਅੰਦਰੋਂ ਬੱਚੀ ਨੂੰ ਚੁੱਕ ਕੇ ਲਿਆਉਂਦਾ ਹਾਂ। ਧੀਰਾ ਮੈਂਬਰ ਕਹਿੰਦਾ, ਪਰ ਜਲਦੀ ਕਰ, ਮਿੰਟ ਹੀ ਮਾਰੀਂ। ਜੰਟਾ ਅੰਦਰ ਜਾਂਦਾ ਹੈ ਤੇ ਧੰਨ ਕੌਰ ਦਾ ਮੂੰਹ ਵੇਖਦਾ ਹੈ ਤੇ ਫਿਰ ਉਸ ਬੱਚੀ ਨੂੰ ਦੇਖਦਾ ਹੈ ਤੇ ਫਿਰ ਕੰਬਦੇ ਹੱਥਾਂ ਨਾਲ ਹੌਲੀ ਜਿਹੀ ਬੱਚੀ ਨੂੰ ਚੁੱਕ ਮੂੰਹ ਨੂੰ ਚੁੰਮਦਾ ਹੋਇਆ ਕਹਿੰਦਾ ਹੈ, ਅੱਛਾ ਧੀਏ, ਤੇਰਾ ਇਸ ਘਰ ਵਿੱਚ ਇੰਨਾ ਹੀ ਸਮਾਂ ਸੀ ਜੋ ਤੂੰ ਬਿਤਾ ਲਿਆ ਏ, ਮੈਨੂੰ ਮਾਫ਼ ਕਰੀਂ, ਮੈਂ ਬਹੁਤ ਮਜਬੂਰ ਹਾਂ। ਮੇਰੀ ਗਰੀਬੀ ਮੈਨੂੰ ਇਸ ਕੰਮ ਨੂੰ ਮਜਬੂਰ ਕਰ ਰਹੀ ਹੈ। ਜੇ ਕਿਤੇ ਮੇਰੇ ਵੀ ਅੱਜ ਹਾਲਾਤ ਵਧੀਆ ਹੁੰਦੇ ਤਾਂ ਮੈਂ ਤੇਰੇ ਨਾਲ ਕਦੇ ਵੀ ਇਸ ਤਰ੍ਹਾਂ ਨਾ ਕਰਦਾ। ਤੇ ਫਿਰ ਆਪਣੀਆਂ ਬੱਚੀਆਂ ਨੂੰ ਦੇਖ ਮਨ ਵਿੱਚ ਕਹਿੰਦਾ ਹੈ, ਮੈਨੂੰ ਮਾਫ਼ ਕਰਨਾ ਮੇਰੇ ਬੱਚਿਓ, ਮੈਂ ਤੁਹਾਡਾ ਸਾਰੀ ਜ਼ਿੰਦਗੀ ਹੀ ਗੁਨਾਹਗਾਰ ਰਹਾਂਗਾ। ਤੇ ਫਿਰ ਉਹ ਅੱਖਾਂ ਵਿੱਚ ਹੰਝੂ ਕੇਰਦਾ ਹੋਇਆ ਮੈਂਬਰ ਨੂੰ ਬੱਚੀ ਗਰਮ ਕੱਪੜੇ ਵਿੱਚ ਲਪੇਟ ਫੜਾ ਦਿੰਦਾ ਹੈ ਤੇ ਮੈਂਬਰ ਨੂੰ ਫਿਰ ਇੱਕ ਵਾਰ ਕਹਿੰਦਾ ਹੈ, ਦੇਖੀਂ ਮੈਂਬਰਾ, ਕਿਸੇ ਗਲਤ ਹੱਥ ਨਾ ਦੇਵੀਂ ਮੇਰੀ ਧੀ ਨੂੰ। ਇੱਕ ਵਾਰ ਹੋਰ ਉਸਦਾ ਮੂੰਹ ਚੁੰਮਦਾ ਹੋਇਆ ਕਹਿੰਦਾ ਹੈ। ਤੇ ਮੈਂਬਰ ਬੱਚੀ ਨੂੰ ਆਪਣੀ ਲੋਈ ਵਿੱਚ ਲੁਕਾ ਕੇ ਰਾਤ ਦੇ ਹਨੇਰੇ ਵਿੱਚ ਪਿੰਡੋਂ ਬਾਹਰ ਹੋ ਜਾਂਦਾ ਹੈ ਤੇ ਜੰਟਾ ਰੋਂਦਾ ਹੋਇਆ ਹੌਲੀ-ਹੌਲੀ ਦੱਬੇ ਪੈਰੀਂ ਬੂਹੇ ਨੂੰ ਲਾਉਂਦਾ ਹੋਇਆ ਆਪਣੇ ਮੰਜੇ 'ਤੇ ਪੈ ਜਾਂਦਾ ਹੈ ਤੇ ਆਪਣੇ ਆਪ ਨੂੰ ਅੰਦਰੋਂ ਅੰਦਰੀ ਕੋਸਣ ਲੱਗਦਾ ਹੈ। ਤੇ ਰਾਤ ਗੁਜ਼ਰਦੇ ਗੁਜ਼ਰਦੇ ਸਵੇਰ ਹੋ ਜਾਂਦੀ ਹੈ। ਤਾਈ, ਉੱਠ ਭਾਈ ਜੰਟਿਆ, ਉੱਠ, ਖੇਤ ਨਹੀਂ ਜਾਣਾ? ਉੱਠ ਗੇਲੋ ਚੱਲ, ਉੱਠ, ਉੱਠ ਕੇ ਆਪਣੀ ਫੱਟੀ ਪੋਚ ਲੈ, ਨਾਲੇ ਸਿਮਰੋ ਨੂੰ ਵੀ ਉਠਾ ਲੈ। ਧੰਨ ਕੌਰ ਕਹਿੰਦੀ, ਜਦੋਂ ਤਾਈ ਦੀ ਆਵਾਜ਼ ਸੁਣਦੇ ਹੋਏ ਆਪਣੇ ਹੱਥ ਆਪਣੀ ਬੱਚੀ 'ਤੇ ਰੱਖਦੀ ਹੈ ਤਾਂ, ਹੈਂ, ਬੱਚੀ, ਮੇਰੀ ਬੱਚੀ। ਤਾਈ, ਮੇਰੀ ਬੱਚੀ, ਹਾਏ, ਕਿੱਥੇ ਆ ਮੇਰੀ ਬੱਚੀ ਤਾਈ? ਨੀ ਤਾਈ, ਜਲਦੀ ਆ, ਮੇਰੀ ਬੱਚੀ ਹੈ ਨੀ ਇੱਥੇ। ਤਾਈ, ਹੈਂ, ਕੀ ਕਿਹਾ ਭਾਈ ਕੁੜੀਏ? ਕੀ ਕੁੜੀ ਹੈ ਨੀ? ਹਾਬੜੀ ਹੋਈ ਅੰਦਰ ਨੂੰ ਭੱਜਦੀ। ਜੰਟਾ, ਕੀ ਕਿਹਾ? ਕੁੜੀ ਬਿਸਤਰੇ 'ਤੇ ਨਹੀਂ ਹੈਗੀ? ਇਹ ਕੀ ਕਹਿ ਰਹੀ ਏਂ ਧੰਨ ਕੁਰੇ, ਕਿੱਥੇ ਗਈ ਕੁੜੀ? ਤਾਈ, ਤੂੰ ਦੇਖ ਕਿਤੇ ਗੇਲੋ ਸਿਮਰੋ ਵਰਿਆਂ ਨੂੰ ਚੁੱਕੀ ਬੈਠੀਆਂ ਹੋਣ। ਜਾ, ਜਾ ਕੇ ਦੇਖ ਤਾਈ। ਝੂਠਾ ਸੱਚਾ ਜਿਹਾ ਨਾਟਕ ਜਿਹਾ ਕਰਦਾ ਹੋਇਆ ਜੰਟਾ ਕਹਿੰਦਾ ਹੈ। ਤਾਈ, ਨਹੀਂ ਨਹੀਂ, ਉਹ ਕਿੱਥੋਂ, ਉਹ ਤਾਂ ਅਜੇ ਸੁੱਤੀਆਂ ਹੀ ਨਹੀਂ ਉੱਠੀਆਂ ਭਾਈ। ਜੰਟਿਆ। ਰੌਲਾ ਸੁਣ ਕੇ ਤਿੰਨੇ ਕੁੜੀਆਂ ਵੀ ਉੱਠ ਪੈਂਦੀਆਂ ਹਨ ਤੇ ਬੱਚੀ ਨਾ ਹੋਣ ਦੀ ਗੱਲ ਸੁਣ ਕੇ ਉੱਚੀ-ਉੱਚੀ ਰੋਣ ਲੱਗ ਪੈਂਦੀਆਂ ਹਨ। ਗੇਲੋ, ਹਾਏ ਸਿਮਰੋ, ਆਪਣਾ ਕਾਕਾ ਕੌਣ ਲੈ ਗਿਆ? ਹਾਏ, ਕੌਣ ਚੁੱਕ ਕੇ ਲੈ ਗਿਆ ਆਪਣੇ ਕਾਕੇ ਨੂੰ?
ਸਿਮਰੋ, ਗੇਲੋ ਹਾਏ ਹੁਣ ਕਿੱਥੋਂ ਲੱਭਾਂਗੇ ਆਪਾਂ ਕਾਕੇ ਨੂੰ? ਨੂਰ, ਦੇਖ ਆਪਣਾ ਕਾਕਾ ਕੋਈ ਲੈ ਗਿਆ, ਹੁਣ ਆਪਾਂ ਕਿਹਦੇ ਨਾਲ ਖੇਡਾਂਗੀਆਂ? ਨੂਰ, ਹੂੰ, ਹਾਂ ਏ ਕਾਕੇ ਹੂੰ। ਧੰਨ ਕੌਰ, ਮੈਨੂੰ ਨਹੀਂ ਪਤਾ, ਮੇਰੀ ਧੀ ਮੈਨੂੰ ਲੱਭ ਕੇ ਦਿਓ। ਹਾਏ ਮੇਰੀ ਧੀ, ਹਾਏ ਮੇਰੀ ਬੱਚੀ। ਜੰਟਾ, ਚੁੱਪ ਕਰ ਧੰਨ ਕੁਰੇ, ਚੁੱਪ ਕਰ, ਹੁਣੇ ਲੱਭ ਲੈਂਦੇ ਹਾਂ ਆਪਾਂ ਬੱਚੀ ਨੂੰ, ਤੂੰ ਚੁੱਪ ਕਰ, ਸੁਰਤ ਕਰ। ਤਾਈ, ਤੂੰ ਸੰਭਾਲ ਇਹਨੂੰ ਆ ਕੇ, ਮੈਂ ਬਾਹਰ ਜਾ ਕੇ ਦੇਖਦਾ ਹਾਂ। ਤਾਈ, ਭਾਈ ਕੋਈ ਬਿੱਲਾ ਕੁੱਤਾ ਤਾਂ ਨਹੀਂ ਚੁੱਕ ਕੇ ਲੈ ਗਿਆ ਜਵਾਕੜੀ ਨੂੰ? ਮੈਨੂੰ ਤਾਂ ਲੱਗਦਾ ਇਹ ਕੰਮ ਕਿਸੇ ਜਾਨਵਰ ਦਾ ਹੀ ਆ। ਓ ਰੱਬਾ ਸੁੱਖ ਰੱਖੀਂ ਸੱਚੇ ਪਾਤਸ਼ਾਹ ਵਾਹਿਗੁਰੂ, ਤੂੰ ਹੀ ਹੱਥ ਰੱਖੀਂ ਜਵਾਕੜੀ ਤੇ। ਧੰਨ ਕੌਰ, ਤਾਈ ਦੇਵੋ ਕੋਈ, ਹਾਏ ਲੱਭ ਦੇਵੋ ਮੇਰੀ ਬੱਚੀ, ਮੇਰੀ ਧੀ, ਮੈਨੂੰ ਲੱਭ ਕੇ ਦੇਵੋ, ਲੱਭ ਦੇਵੋ ਨੀ ਤਾਈ ਮੇਰੀ ਬੱਚੀ। ਤਾਈ, ਕੋਈ ਨੀ ਧੀਏ ਚੁੱਪ ਕਰ, ਰੱਬ ਭਲੀ ਕਰੂਗਾ, ਤੂੰ ਚੁੱਪ ਕਰ ਮੇਰੀ ਧੀ। ਜੰਟਾ ਬਾਹਰ ਨੂੰ ਗਿਆ, ਹੁਣੇ ਪਤਾ ਚੱਲ ਜਾਊ ਬੱਚੀ ਦਾ, ਤੂੰ ਚੁੱਪ ਕਰ, ਚੁੱਪ ਕਰ ਮੇਰੀ ਧੀ ਰਾਣੀ। ਜੰਟਾ ਬਾਹਰ ਗਲੀ ਵਿੱਚ ਆਉਣ ਜਾਣ ਤੇ ਗਲੀ ਗੁਆਂਢ ਵਿੱਚ ਪੁੱਛਦਾ ਫਿਰਦਾ ਹੈ, ਬਾਈ ਮੇਰੀ ਬੱਚੀ ਤਾਂ ਨਹੀਂ ਦੇਖੀ? ਭੈਣ ਮੇਰੀ ਭੋਰਾ ਜਿੰਨੀ ਬੱਚੀ ਤਾਂ ਨਹੀਂ ਦੇਖੀ? ਕੋਈ ਅੰਦਰੋਂ ਚੁੱਕ ਲਿਆਇਆ? ਹਰਨਾਮੋ ਗੁਆਂਢਣ ਕਹਿੰਦੀ, ਕੀ ਕਿਹਾ ਬਾਈ, ਕੋਈ ਬੱਚੀ ਨੂੰ ਚੁੱਕ ਕੇ ਲੈ ਗਿਆ? ਘਰੋਂ ਹੀ ਚੁੱਕ ਕੇ ਲੈ ਗਿਆ? ਕਮਾਲ ਹੋ ਗਈ ਇਹ ਤਾਂ ਜਮਾਂ ਹੀ। ਭਲਾ ਅੰਦਰੋਂ ਕਿਵੇਂ ਕੋਈ ਚੁੱਕ ਕੇ ਲੈ ਗਿਆ? ਇਹ ਤਾਂ ਕਿਸੇ ਜਾਨਵਰ ਦਾ ਹੀ ਕੰਮ ਜਾਪਦਾ ਏ ਭਾਈ। ਕੀ ਧੰਨ ਕੌਰ ਨੂੰ ਜਮਾਂ ਨਹੀਂ ਪਤਾ ਚੱਲਿਆ ਕਿ ਨਾਲ ਪਈ ਬੱਚੀ ਕਿੱਥੇ ਆ? ਅੱਜ ਕੱਲ੍ਹ ਦੀਆਂ ਮਾਵਾਂ ਵੀ ਨਾ ਬਸ, ਕੋਈ ਹਾਲ ਨਹੀਂ। ਬੱਚੇ ਦਾ ਮੂੰਹ ਕਿਧਰੇ ਤੇ ਮਾਂ ਦਾ ਕਿਧਰੇ ਹੁੰਦਾ ਹੁਣ ਤਾਂ। ਚੱਲ ਕੋਈ ਨਹੀਂ ਬਾਈ, ਚਿੰਤਾ ਨਾ ਕਰ, ਸ਼ਾਇਦ ਪਤਾ ਚੱਲ ਹੀ ਜਾਵੇ। ਬਾਬਾ ਅਮਰਾ ਕਹਿੰਦਾ, ਕੀ ਹੋਇਆ ਜੰਟਿਆ, ਕਿਸ ਗੱਲ ਦਾ ਰੌਲਾ ਪਾ ਰਿਹਾ ਏਂ? ਕੀ ਗੱਲ ਹੋ ਗਈ? ਸੁੱਖ ਤਾਂ ਹੈ? ਬੜਾ ਘਬਰਾਇਆ ਫਿਰਦਾ ਹੈਂ। ਜੰਟਾ ਕਹਿੰਦਾ, ਬਾਬਾ ਆਪਣੀ ਬੱਚੀ ਨੂੰ ਕੋਈ ਚੁੱਕ ਕੇ ਲੈ ਗਿਆ, ਸਵੇਰੇ ਪਤਾ ਚੱਲਿਆ। ਬਾਬਾ ਅਮਰਾ ਕਹਿੰਦਾ, ਬੱਚੀ ਨੂੰ ਕੋਈ ਚੁੱਕ ਕੇ ਲੈ ਗਿਆ? ਪਰ ਕੌਣ ਲੈ ਗਿਆ ਬੱਚੀ ਨੂੰ? ਘਰ ਦੇ ਅੰਦਰੋਂ ਚੁੱਕ ਕੇ ਲੈ ਗਿਆ? ਹੈਰਾਨਗੀ ਵਾਲੀ ਗੱਲ ਆ ਇਹ ਤਾਂ ਜੰਟਿਆ। ਜੰਟਾ ਕਹਿੰਦਾ, ਇਹੀ ਤਾਂ ਪਤਾ ਨਹੀਂ ਲੱਗ ਰਿਹਾ ਕਿ ਕੌਣ ਚੁੱਕ ਕੇ ਲੈ ਗਿਆ, ਅਸੀਂ ਤਾਂ ਆਪ ਹੈਰਾਨ ਹਾਂ।
ਬਾਬਾ ਅਮਰਾ ਕਹਿੰਦਾ, ਚੱਲ ਮੇਰੇ ਨਾਲ ਗੁਰਦੁਆਰਾ ਸਾਹਿਬ ਆਵਾਜ਼ ਦਵਾ ਦਿੰਦੇ ਹਾਂ ਜੰਟਿਆ, ਜੇ ਕੁਝ ਪਤਾ ਹੀ ਲੱਗ ਜਾਵੇ, ਚੱਲ ਆ ਤੁਰ। ਜੰਟਾ ਕਹਿੰਦਾ, ਬਾਬਾ ਕਿਤੇ ਕੋਈ ਜਾਨਵਰ ਤਾਂ ਨਹੀਂ ਹੈ? ਬਾਬਾ ਅਮਰਾ ਕਹਿੰਦਾ, ਹਾਂ ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਆਪਣੇ ਪਿੰਡ ਵਾਲੇ ਰਾਜੇ ਸੋਢੀ ਦੇ ਪੋਤੇ ਨੂੰ ਦੇਖ ਖਾ ਬਿੱਲਾ ਚੁੱਕ ਕੇ ਲੈ ਗਿਆ, ਪਰ ਮੌਕੇ ਤੇ ਪਤਾ ਚੱਲ ਗਿਆ ਤੇ ਉੱਥੇ ਹੀ ਸੁੱਟ ਭੱਜ ਗਿਆ ਸੀ। ਆ ਦੋ ਕੁ ਸਾਲਾਂ ਦੀ ਹੀ ਤਾਂ ਗੱਲ ਆ ਅਜੇ। ਤੇ ਫਿਰ ਜੰਟਾ ਬਾਬੇ ਅਮਰੇ ਨਾਲ ਗੁਰਦੁਆਰਾ ਸਾਹਿਬ ਜਾ ਕੇ ਆਵਾਜ਼ ਦਵਾ ਆਉਂਦਾ ਹੈ ਤੇ ਘਰ ਪਰਤ ਕੇ ਜਦੋਂ ਆਪਣੀ ਘਰਵਾਲੀ ਨੂੰ ਦੰਦਲਾਂ ਪੈਂਦੀਆਂ ਦੇਖਦਾ ਹੈ ਤੇ ਆਪਣੀਆਂ ਬੱਚੀਆਂ ਦੇ ਹੌਕਿਆਂ ਨੂੰ ਦੇਖਦਾ ਹੈ ਤਾਂ ਅੰਦਰੋਂ ਅੰਦਰੀ ਆਪਣੇ ਆਪ ਨੂੰ ਕੋਸਣ ਲੱਗਿਆ ਕਹਿੰਦਾ ਹੈ ਕਿ ਆਹ ਕੀ ਕਰ ਬੈਠਾ ਜੰਟਿਆ ਤੂੰ, ਤੂੰ ਤਾਂ ਆਪਣੇ ਹੱਸਦੇ ਖੇਡਦੇ ਹੋਏ ਪਰਿਵਾਰ ਨੂੰ ਰੋਣ ਹੌਕਿਆਂ ਵਿੱਚ ਡੋਬ ਦਿੱਤਾ। ਤੂੰ ਤਾਂ ਬਹੁਤ ਵੱਡਾ ਪਾਪ ਕਰ ਬੈਠਾ ਏਂ, ਤੇਰੀ ਇਹ ਸਜ਼ਾ ਮਾਫ਼ ਕਰਨ ਦੇ ਲਾਇਕ ਵੀ ਨਹੀਂ। ਉੱਧਰੋਂ ਆਂਢਣਾਂ ਗੁਆਂਢਣਾਂ ਧੰਨ ਕੌਰ ਨੂੰ ਸੰਭਾਲ ਉਸ ਦੀਆਂ ਦੰਦਲਾਂ ਭੰਨ ਰਹੀਆਂ ਸਨ ਤੇ ਕੁਝ ਬੱਚੀਆਂ ਨੂੰ ਬਰਾ ਰਹੀਆਂ ਸਨ। ਤੇ ਫਿਰ ਜੰਟਾ ਸੋਚਦਾ ਹੈ ਕਿ ਜੇ ਤੂੰ ਆਪਣੇ ਆਪ ਨੂੰ ਮਾਫ਼ ਕਰਨਾ ਚਾਹੁੰਦਾ ਹੈ ਤਾਂ ਤੂੰ ਆਪਣੀ ਬੱਚੀ ਨੂੰ ਵਾਪਸ ਲੈ ਆ, ਜਾ ਉੱਠ, ਆਪਣੀ ਧੀ ਨੂੰ ਉਸ ਧੀਰੇ ਮੈਂਬਰ ਤੋਂ ਵਾਪਸ ਲੈ ਆ। ਤੇ ਫਿਰ ਜੰਟਾ, ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।